ਮੈਂ ਕੀ ਕਹਿੰਦੀ, ਤੂੰ ਸੰਧਵਾਂ ਦੀ ਧੀ ਏ, ਐਦਾਂ ਦਾ ਕੰਮ, ਮੈਂ ਐਦਾਂ ਹੱਥ ਜੋੜੇ ਨੇ ਵੀ ਐਦਾਂ ਦਾ ਤੂੰ ਰੀਲਾਂ ਪਾਉਂਦੀ ਏ, ਤੂੰ ਕੱਪੜੇ ਐਦਾਂ ਪਾਉਂਦੀ ਏ, ਨਹੀਂ ਪੁੱਤ, ਤੇਰਾ ਭਰਾ ਮੁੱਕਿਆ ਹੋਇਆ। ਜਿਹੜੇ ਉਹਨੂੰ ਫੋਲੋ ਕਰਦੇ ਨੇ, ਮੈਂ ਉਹਨੂੰ ਕਹਿੰਦੀ ਹਾਂ ਵੀ ਤੁਸੀਂ ਕੁਛ ਤੇ ਸਮਝੋ, ਕੋਈ ਸੋਚੋ ਵੀ ਹਾਂ ਇਹ ਸਹੀ ਹੈ, ਇਹ ਜੋ ਕੁਛ ਵੀ ਬੋਲ ਰਹੀ ਹੈ, ਕਰ ਰਹੀ, ਨਸ਼ਾ ਟਰਾਈ ਕਰਨਾ, ਕਲੱਬਾਂ 'ਚ ਜਾਣਾ। ਇੱਕ ਤਾਂ ਉਹਦਾ ਪਾਪਾ ਨਹੀਂ ਹੈਗਾ, ਸਤਾਰਾਂ ਲਗਭਗ ਸਤਾਰਾਂ ਅਠਾਰਾਂ ਸਾਲ ਹੋ ਗਏ ਨੇ ਡੈਥ ਹੋਈ ਨੂੰ। ਉਸ ਤੋਂ ਬਾਅਦ ਜਵਾਨ ਭਰਾ ਦਾ ਉੱਨੀ ਸਾਲ ਦਾ ਉਹਦਾ ਕਤਲ ਹੋ ਜਾਂਦਾ ਪਿੰਡ ਦੇ ਵਿੱਚ ਸ਼ਰੇਆਮ। ਉਹ ਉਹਦੇ ਵਿੱਚ ਕਹਿ ਰਹੀ ਵੀ ਉਹਦਾ ਐਕਸੀਡੈਂਟ ਹੋਇਆ। ਮਨ ਨੂੰ ਬਹੁਤ ਧੱਕਾ ਲੱਗਾ ਜੀ ਜਦੋਂ ਅਸੀਂ ਮੇਰੇ ਤੋਂ ਨਾ ਕਿੱਥੇ ਤਾਂ ਮੈਨੂੰ ਪੁੱਤ ਨੇ ਕੰਧਿਆਂ ਤੇ ਲੈ ਕੇ ਜਾਣਾ ਸੀ, ਕਿੱਥੇ ਪੁੱਤ ਦੇ ਮੈਂ ਹਲੂਰ ਵੇਖੇ ਨੇ, ਮੈਂ ਉਹਦੇ ਹਲੂਰ ਵੇਖੇ ਨੇ ਜਿਵੇਂ ਉਹ ਤੜਪਿਆ ਸੱਤ ਦਿਨ। ਜਿਨ੍ਹਾਂ ਨੇ ਮਾਰਿਆ ਉਹ ਫੈਸਲੇ ਨੂੰ ਪੂਰਾ ਭੱਜੇ ਨੇ, ਪਰ ਨਹੀਂ, ਮੈਨੂੰ ਜ਼ਮੀਨ ਦੇ ਹਟੇ, ਮੈਨੂੰ ਪੈਸਾ ਦੇ ਹਟੇ। ਮੈਂ ਉਹਨਾਂ ਨੂੰ ਕਿਹਾ ਸੀ ਮੈਨੂੰ ਮੇਰਾ ਪੁੱਤ ਚਾਹੀਦਾ, ਮੈਨੂੰ ਕੁਝ ਨਹੀਂ ਚਾਹੀਦਾ।
ਤੁਹਾਡੀ ਕੁੜੀ ਸੱਚ ਬੋਲਦੀ ਹੈ?
ਨਹੀਂ, ਮੈਂ ਬਿਲਕੁਲ ਝੂਠ ਬੋਲਿਆ ਹੋਇਆ ਜੀ, ਮੈਂ ਬਿਲਕੁਲ ਬਰਖਲਾਫ ਹਾਂ ਇਹਦੇ, ਬਿਲਕੁਲ ਬਰਖਲਾਫ ਹਾਂ। ਇਹਨੂੰ ਮੈਂ ਸਮਝਾਇਆ ਬਹੁਤ ਵੀ ਤੂੰ ਦੇਖ ਬਾਹਰ ਤੂੰ ਚੰਡੀਗੜ੍ਹ ਰਹਿੰਦੀ, ਤੂੰ ਕਹਿੰਦੀ ਮੈਂ ਮਾਡਲਿੰਗ ਕਰਨੀ ਹੈ, ਤੂੰ ਜੀ ਸਦਕੇ ਕਰ, ਪਰ ਜਿਹਦੇ ਨਾਲ ਨਾ ਆਪਣੀ ਫੈਮਿਲੀ ਨੂੰ ਦੁੱਖ ਪਹੁੰਚੇ ਵੀ ਇਹੋ ਜਿਹਾ ਕੰਮ ਨਾ ਕਰੀਂ। ਮੈਨੂੰ ਪਹਿਲੇ ਦਿਨ ਤੋਂ ਇਹ ਗੱਲ ਕਹੀ ਸੀ।
ਤੁਹਾਡੇ ਤੋਂ ਡਰਦੇ ਨੇ?
ਨਹੀਂ, ਮੇਰੇ ਤੋਂ ਡਰਦੀ, ਪਰ ਹੁਣ ਉਹਨੂੰ ਨਾ ਡਰ ਜਿਹਾ ਰਿਹਾ ਨਹੀਂ ਹੈਗਾ। ਉਹਦੀ ਕਿਉਂ ਜਿਹੜੀ ਰਹਿਣੀ ਸਹਿਣੀ ਹੈ, ਉਹਦੀ ਸੁਸਾਇਟੀ ਉਹ ਇੱਦਾਂ ਦੀ ਹੋ ਗਈ ਹੈ। ਕੁੜੀਆਂ ਨੇ, ਇੱਕ ਤਾਂ ਮੁੰਡਾ ਨਵੀਂ ਨਵੀਂ ਹੈ, ਨਵੀਂ ਹੈ ਮੁੰਡਾ, ਫਿਰ ਹਰਮਨ ਹੈ, ਇੱਕ ਕੁੜੀ ਲੀਜ਼ਾ ਹੈ। ਹਾਲੇ ਕਿ ਜਿਸ ਦਿਨ ਟੈਟੂ ਬਣਾ ਕੇ ਆਈ ਏ ਤੇ ਮੈਨੂੰ ਦਿਖਿਆ ਏ ਤੇ ਮੈਂ ਇਹਦੇ ਥੱਪੜ ਲਾਏ ਨੇ। ਉਹ ਵੀਡੀਓ ਦੇ ਵਿੱਚ ਬੋਲ ਰਹੇ ਨੇ, ਕਹਿੰਦੇ ਨੇ ਵੀ ਨਹੀਂ ਸਾਡੇ ਮੰਮਾ ਸਪੋਰਟ ਕਰਦੇ ਨੇ। ਇੰਨੀ ਮਤਲਬ ਕਿ ਉਹਨਾਂ ਮੇਰੇ ਨਾਲ ਮਾੜਾ ਵਿਵਹਾਰ ਕੀਤਾ ਹੈ ਨਾ ਵੀ ਮੈਂ।
ਉਹਨੇ ਤੁਹਾਡੇ ਤੇ ਹੱਥ ਉੱਤਾ ਨਹੀਂ ਚੱਕਿਆ ਜਿਸ ਤਰ੍ਹਾਂ ਦੀ ਉਹ ਐਗਰੈਸਿਵ ਹੈਗੀ ਹੈ?
ਚਲੋ ਜੀ, ਮੈਂ ਹੁਣ ਕੈਮਰੇ ਦੇ ਸਾਹਮਣੇ ਆ ਵੀ ਮੈਂ ਝੂਠ ਨਹੀਂ ਬੋਲਦੀ, ਮੇਰੇ ਤੇ ਮਤਲਬ ਕਿ ਹੋਏ ਨੇ ਮੇਰੇ ਨਾਲ ਹੱਥੋਂ ਪਾਈ।
ਆਂਟੀ, ਤੁਸੀਂ ਜਿੱਦਾਂ ਕਿਹਾ ਉਹਨਾਂ ਨੇ ਤੁਹਾਡੇ ਤੇ ਹੱਥ ਵੀ ਚੱਕਿਆ ਪਰਨੀਤ ਨੇ, ਤੇ ਹੁਣ ਇਸ ਵੀਡੀਓ ਤੋਂ ਤੁਹਾਨੂੰ ਇਹ ਨਹੀਂ ਹੋ ਰਿਹਾ ਕਿ ਉਹਨੇ ਫੇਰ ਆ ਜਾਣਾ ਮੇਰੀ ਵੀਡੀਓ ਦੇਖ ਕੇ?
ਨਹੀਂ, ਉਹਨੂੰ ਜੇ ਇਹ ਗੱਲ ਦਾ ਪਤਾ ਹੁੰਦਾ ਨਾ ਮੇਰੀ ਮਾਂ ਬਿਮਾਰ ਰਹਿੰਦੀ ਹੈ, ਕਿਸੇ ਨਾ ਕਿਸੇ ਦੇ ਕਿਸੇ ਦੇ ਰਾਹੀਂ ਆਪਾਂ ਪਹੁੰਚ ਕਰਨੇ ਆ। ਮਤਲਬ ਕਿ ਉਹਨੂੰ ਮੈਂ ਇਹ ਗੱਲ ਕਹੀ ਸੀ, ਮੈਂ ਕਿਹਾ ਕੋਈ ਗੱਲ ਨਹੀਂ, ਹੁਣ ਜਿੱਦਣ ਮੈਂ ਕਿਹਾ ਤੂੰ ਉੱਚੇ ਪਿੰਡ ਆ ਗਈ ਨਾ, ਕੋਈ ਗੱਲ ਨਹੀਂ, ਮੈਂ ਕਿਹਾ ਹੁਣ ਤੂੰ ਆਹ ਰੱਖੇ ਹੋਏ ਨੇ, ਮੈਂ ਕਿਹਾ ਛਲਾਰੂ ਨਾਲ, ਕਿਉਂ ਮੈਂ ਫਲੈਟ ਦੇ ਵਿੱਚ ਅੰਦਰ ਬੈਠੀ ਆ, ਤੁਸੀਂ ਕੁਝ ਵੀ ਕਰ ਸਕਦੇ ਹੋ ਮੇਰੇ ਨਾਲ, ਇਹ ਬਦਮਾਸ਼ ਬਣਦਾ। ਮੈਂ ਕਿਹਾ ਬਹੁਤ। ਇੱਕ ਮੈਂ ਤੁਹਾਡੇ ਚੈਨਲ ਰਾਹੀਂ ਇਹ ਕਹਿੰਦੀ ਵੀ ਜਿਹੜੇ ਉਹਨੇ ਨਾ ਉੱਥੇ ਮਹਾਰਾਜ ਦੇ ਨੇ ਸਰੂਪ ਰੱਖੇ ਨੇ, ਤੇ ਉਹ ਕੋਈ ਵੀ ਮੇਰਾ ਸਿੰਘ ਸਾਹਿਬਾਨ, ਮੇਰਾ ਕੋਈ ਵੀਰ, ਕੋਈ ਮੇਰਾ ਪੁੱਤ ਸੁਣਦਾ ਹੈ, ਉੱਥੋਂ ਨਾ ਫਲੈਟ ਦੇ ਵਿੱਚੋਂ ਉਹ ਜਿਹੜੇ ਨੇ ਨਾ ਉਹ ਮਤਲਬ ਕਿ ਉੱਥੋਂ ਚੁਕਾਏ ਜਾਣ। ਹਾਂ, ਮੈਂ ਦੇਖੋ ਮੈਂ ਇਹ ਗੱਲਾਂ ਨਹੀਂ ਲੈ ਕਰਦੀ। ਉੱਥੇ ਨਵੀਂ ਏ, ਹਰਮਨ ਏ, ਲੀਜ਼ਾ ਏ, ਹੋਰ ਕੁੜੀਆਂ ਨੇ ਨਾਲ ਮਹਿਫਲ ਲੱਗ ਜਾਂਦੀ ਹੈ ਜੀ।
ਇਕੱਠੇ ਰਹਿੰਦੇ ਆ ਸਾਰੇ?
ਗੁਰੂ ਗ੍ਰੰਥ ਸਾਹਿਬ ਨੂੰ, ਬਾਬਾ ਦੀਪ ਸਿੰਘ ਨੂੰ ਮੰਨਣੇ ਆ ਵੀ ਜਦੋਂ ਉੱਥੇ ਉਹ ਬੈਠਦੇ ਨੇ, ਉਹ ਉੱਥੇ ਬੀੜੀ ਸਿਗਰਟ ਵੀ ਪੀਂਦੇ ਨੇ, ਜਿਹੜੇ ਨਾਲ ਨੇ, ਵੀ ਜਿਹੜੇ ਉੱਥੇ ਮਹਾਰਾਜ ਦੇ ਸਰੂਪ ਨੇ ਉਹ ਚੁਕਾਏ ਜਾਣ।
ਤੁਸੀਂ ਦੇਖਿਆ ਕਿ ਉਹ ਇਹ ਸਭ ਕਰਦੇ ਆ ਉੱਥੇ?
ਮਤਲਬ ਕਿ ਦੇਖਿਆ ਹੋਇਆ ਮੇਰਾ।
ਰੋਂਦੇ ਹੋ ਉਹਦੇ ਸਾਹਮਣੇ ਕਿ ਪਲੀਜ਼ ਆ ਸਭ ਨਾ ਕਰ ਬੇਟਾ?
ਮੈਂ ਮੈਂ ਤਾਂ ਪਰ ਉਹਦੀ ਸੋਸਾਇਟੀ ਇਦਾਂ ਦੀ ਮਾੜੀ ਹੈ।
ਸੈਲੂਨ ਹੈਗਾ ਤਾਂ ਹੈ, ਮੇਕਅਪ ਆਰਟਿਸਟ ਹੈ ਤੇ ਫੈਸ਼ਨ ਡਿਜ਼ਾਈਨਰ ਵੀ ਤਾਂ ਹੈ, ਕੱਪੜੇ ਕੁਪੜੇ ਸਵਾਣੇ ਕਿਸੇ ਨਵੇਂ ਡਿਜ਼ਾਈਨਰ ਸੂਟਸ।
ਅੱਛਾ ਅੱਛਾ, ਨਹੀਂ ਨਹੀਂ ਕਹਿੰਦੀ ਹੋਗੀ, ਪਰ ਮੈਂ ਨਹੀਂ, ਮੈਨੂੰ ਨਹੀਂ ਪਤਾ ਇਹ ਗੱਲ ਦਾ।
ਕਹਿੰਦੀ ਹੈ।
ਮੈਂ ਜਿਹੜੇ ਨਾ ਮੈਨੂੰ ਨਹੀਂ ਪਤਾ ਇਸ ਗੱਲ ਦਾ।
ਤੁਹਾਨੂੰ ਪਤਾ ਹੀ ਨਹੀਂ।
ਫਿਰ ਉਸ ਤੋਂ ਬਾਅਦ ਪੈਲਸ ਕੀਤਾ, ਏਸੀ ਪੈਲਸ ਕੀਤਾ, ਉਹਦੇ ਵਿੱਚ ਇਹਦਾ ਵਿਆਹ ਕੀਤਾ ਸੀ। ਬਹੁਤ ਵਧੀਆ ਵਿਆਹ ਕਰਿਆ, ਬਹੁਤ ਵਧੀਆ। ਉਸ ਤੋਂ ਬਾਅਦ ਬਸ ਛੇ ਕੁ ਮਹੀਨੇ ਲਗਭਗ ਲਾ ਲਓ ਤੁਸੀਂ, ਛੇ ਕੁ ਮਹੀਨੇ ਫਿਰ ਉਹਨਾਂ ਨਾਲ ਅਣਬਣ ਹੋ ਗਈ।
ਤੁਹਾਡੀ ਕੁੜੀ ਕੋਲ ਥਾਰ ਹੈਗੀ ਆ ਨਾ?
ਨਹੀਂ, ਮੈਨੂੰ ਮੈਨੂੰ ਨਹੀਂ ਪਤਾ ਇਸ ਗੱਲ ਦਾ ਬਿਲਕੁਲ ਵੀ, ਨਾ ਮੈਨੂੰ ਬੁਲਾਇਆ, ਨਾ ਮੈਨੂੰ ਪਤਾ ਵੀ ਥਾਰ ਲਈ ਉਹਨੇ ਨਹੀਂ ਲਈ। ਉਹ ਜਿਹੜੇ ਮਤਲਬ ਕਿ ਨਵੀਂ ਜਿਹੜੀ ਇਹਦੀ ਕੁੜੀਆਂ ਨੇ ਨਾ, ਵੀ ਉਹ ਸਾਡੇ ਤੋਂ ਨਾ ਉਹਨਾਂ ਨੇ ਮਤਲਬ ਕਿ ਇਹਨੂੰ ਇਹਦੇ ਮਨ ਦੇ ਵਿੱਚ ਪਤਾ ਨਹੀਂ ਕੀ ਭਰ ਭਰ ਕੇ ਬਹੁਤ ਦੂਰ ਕਰ ਦਿੱਤਾ ਉਹਨਾਂ ਨੇ। ਉਹ ਬਰਗਰ ਬੁਰਗਰ ਹੁੰਦੇ ਨੇ, ਉਹ ਜਦੋਂ ਮੰਗਾਉਂਦਾ ਕੋਈ ਇਦਾਂ, ਜਿਵੇਂ ਕੋਈ ਬਾਰਿਸ਼ ਹੋ ਰਹੀ ਹੈ, ਜਿਵੇਂ ਠੰਡ ਸੀ, ਉਹ ਜਦੋਂ ਜਾਂਦਾ ਉਹ ਫਿਰ ਜਿਹੜੇ ਪਛਾਣਦੇ ਨੇ ਉਹ ਕਹਿੰਦੇ ਨੇ ਪਰਨੀਤ ਦਾ ਬ੍ਰਦਰ ਹੈ। ਉਹ ਫਿਰ ਬਹੁਤ ਰੋਂਦਾ ਹੈ ਕਈ ਵਾਰੀ, ਕਹਿੰਦਾ ਮੰਮੀ ਮੈਂ ਕਿੱਥੇ ਜਾਵਾਂ।